ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਬੁਰਜ ਮਸਤ ਦੇ ਵਿੱਚ। ਇਹ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਮਿੱਤਰੋ, ਤੇ ਇਹ ਪਿੰਡ ਰਹਿ ਜਾਂਦਾ ਵਾ ਅਰਾਈਆਂ ਵਾਲੇ ਤੋਂ 5-4 ਕਿਲੋਮੀਟਰ ਦੀ ਦੂਰੀ ਤੇ ਸਥਿਤ ਆ ਪਿੰਡ ਬੁਰਜ ਮਸਤ। ਜਦੋਂ ਤੁਸੀਂ ਪਿੰਡ ਬੁਰਜ ਮਸਤ ਤੋਂ ਝੋਟੀ ਵਾਲੇ ਪਾਸੇ ਨੂੰ ਵਧੋਗੇ, ਝੋਟੀ ਵਾਲੇ ਪਾਸੇ ਨੂੰ ਮੁੜਦਿਆਂ ਸਾਰ ਬਾਈ ਮਿੱਤਰੋ ਤੁਹਾਨੂੰ ਸਕੂਲ ਮਿਲੂਗਾ। ਸਕੂਲ ਦੇ ਨਾਲ ਬਿਲਕੁਲ ਕਰਕੇ ਸੱਜੇ ਹੱਥ ਵਾਲੇ ਪਾਸੇ ਨੂੰ ਇੱਕ ਸੜਕ ਪਈ ਮੁੜਦੀ ਆ, ਉਹ ਪਈ ਆ ਕੇ ਤੁਹਾਨੂੰ ਬਾਈਆਂ ਦੇ ਘਰੇ ਲੈ ਕੇ ਆਊਗੀ। ਬਾਈ ਦਾ ਜਿਹੜਾ ਨਾਮ ਆ ਉਹ ਪੱਪੂ ਆ ਔਰ ਮੁੰਡੇ ਦਾ ਨਾਮ ਹੈਗਾ ਵਾ ਲਵਪ੍ਰੀਤ, ਜਿਨ੍ਹਾਂ ਦੇ ਘਰ ਦੇ ਵਿੱਚ ਮੈਂ ਜਾਨਵਰ ਦਿਖਾਉਣੇ ਆ ਤੁਹਾਨੂੰ ਦੋ। ਦੋਵੇਂ ਜਾਨਵਰ ਵਿਕਾਊ ਲਾਤੇ ਆ ਬਾਈ ਹੁਣਿਆਂ ਨੇ। ਜਿਹੜਾ ਵੀਰਾ ਵਾ ਉਹ ਫੋਰਨ ਕੰਟਰੀ ਵਾਲੇ ਪਾਸੇ, ਤੇ ਦੂਜੀ ਗੱਲ ਇਹ ਆ ਵੀ ਘਰ ਦੇ ਵਿੱਚ ਮਾਤਾ ਦੀ ਜਿਹੜੀ ਢਿੱਲੀ ਹੋਣ ਦੇ ਕਾਰਨ ਇਹ ਜਾਨਵਰ ਜਿਹੜੇ ਵੇਚਣੇ ਆ, ਕਿਉਂਕਿ ਸਾਂਭ ਸੰਭਾਲ ਆ ਜਿਹੜੀ ਉਹ ਨਹੀਂ ਹੁੰਦੀ ਬਾਈ ਹੁਣੀਆਂ ਦੇ। ਦੋ ਜਾਨਵਰ ਆ, ਦੋਵਾਂ ਜਾਨਵਰਾਂ ਦੀ ਮੈਂ ਤੁਹਾਨੂੰ ਡਿਟੇਲ ਦੇ ਦਿੰਨਾ। ਆ ਜਿਹੜੀ ਗਾਂ ਵਾ ਮਿੱਤਰੋ, ਇਹ ਤੀਜਾ ਸੂਆ ਸੂੰਦੀ ਆ। ਸੂਣ ਦੇ ਵਿੱਚ ਇਹਨੇ ਘੱਟ ਤੋਂ ਘੱਟ ਵੀ ਹਜੇ ਬਾਈ ਜਿਹੜੇ ਇਹਦੇ ਗਿਣਤੀ ਮੁਤਾਬਕ ਆ 10 ਤੋਂ 12 ਦਿਨ ਤਾਂ ਪੂਰੇ ਹੋਣ ਦੇ ਵਿੱਚ ਦੇਣੇ ਪਏ ਆ ਇਸ ਵੈੜ ਦੇ। ਤੇ ਇਹਨੇ 20 ਕਿਲੋ ਦੁੱਧ ਦਿੱਤਾ ਹੋਇਆ। ਥੱਲੋਂ ਬੜਾ ਖਲਾਰਾ ਖਿਲਾਰਦੀ ਆ, ਕਮਾਲ ਦੀ ਤਿਆਰੀ ਕਰਦੀ ਆ ਯਾਰ। ਇਹਦੀ ਤਿਆਰੀ ਵੇਖੀ ਨਾ ਜਦੋਂ ਮੈਂ, ਤੇ ਮੈਂ ਹੈਰਾਨ ਹੋ ਗਿਆ ਵੀ ਇਹ ਤਾਂ ਗਾਂ ਨੇ ਹਜੇ ਸਿਰ ਚੋਂ ਪੂਣੀ ਵੀ ਨਹੀਂ ਕੱਤੀ। ਸਹੀ ਪੁੱਛੋ ਤਾਂ ਤੁਸੀਂ, ਇੰਨੀ ਜ਼ਿਆਦਾ ਚੰਗੀ ਬਣਦੀ ਆ ਇਹ ਥੱਲੋਂ। ਪਿਛਲੇ ਸੂਏ ਦੀ ਮਾਲਕਾਂ ਨੇ ਜਦੋਂ ਮੈਨੂੰ ਇਹਦੀ ਵੀਡੀਓ ਦਿਖਾਈ ਆ ਨਾ, ਤਾਂ ਤੁਸੀਂ ਯਕੀਨ ਕਰਿਓ ਵੀ ਰਿਕਾਰਡ ਤੋੜ ਲੇਵਾ ਜਿਹੜਾ ਇਹ ਬਣਾਉਂਦੀ ਆ। ਤੇ ਇਹਦੇ ਵਿੱਚੋਂ ਜਰਸੀ ਦਾ ਸੀਮਨ ਲਵਾਇਆ ਹੋਇਆ ਬਾਈ ਹੁਣਾਂ ਨੇ, ਸ਼ੌਂਕ ਦੇ ਨਾਲ ਘਰੇ ਰੱਖੀ ਆ। ਫੈਟ ਗਾਂ ਦੀ ਇਹਦੀ ਚੰਗੀ ਆਉਂਦੀ ਆ, ਗਰਮੀ ਗੁਰਮੀ ਨਹੀਂ ਮਨਾਉਂਦੀ ਐ, ਸੀਲਪਣ ਬਹੁਤ ਆ ਗਾਂ ਦੇ ਵਿੱਚ, ਦੁੱਧ ਵੀ ਚੰਗਾ ਤੇ ਸੰਘਣਾ ਦਿੰਦੀ ਆ, ਨਖੇਰਾਂ ਨਖੂਰਾਂ ਬੜੀਆਂ ਨਖੇਰਦੀ ਆ। ਇਹਦਾ ਜਿਹੜਾ ਰੇਟ ਆ ਦੇਣ ਲੈਣ ਵਾਲਾ, ਜਿਹਦੇ ਵਿੱਚੋਂ ਤੁਹਾਡਾ ਛੋੜ ਛੱਪਾ ਹੀ ਹੋਣਾ ਵਾ, ਉਵੇਂ ਮੁੱਲ ਜੋ ਮਰਜ਼ੀ ਕਰਾ ਲਓ ਮਾਲਕਾਂ ਦੇ, 75,000 ਰੁਪਈਏ ਦੀ ਦੇਣੀ ਆ, ਉਹਦੇ ਵਿੱਚੋਂ ਤੁਹਾਡਾ ਲਾਡ ਪਿਆਰ ਹੀ ਹੋਣਾ ਥੋੜਾ ਬਹੁਤਾ ਮਿੱਤਰੋ। ਤੇ ਵੀਰੇ ਕੱਟੀ ਵੀ ਤੋਰ ਦਿਓ। ਆਹ ਕੱਟੀ ਆ ਜਿਹੜੀ, ਹੈ ਕਿਵੇਂ ਦੀਪ? ਠੀਕ ਆ, ਕੱਟੀ ਡਰਦੀ ਆ, ਕੱਟੀ ਤੁਹਾਨੂੰ ਤਾਂ ਨਹੀਂ ਥੋੜੀ ਜਿਹੀ ਆਪਾਂ ਤੋਰ ਕੇ ਵਿਖਾਉਣੀ, ਕਿਉਂਕਿ ਵੀਰੇ ਨੂੰ ਉੱਪਰ ਇਹਨੂੰ ਸੱਦਿਆ ਹੋਇਆ ਵਿਖਾਉਣ ਵਾਸਤੇ। ਇਹ ਉਮਰ ਆ ਜਿਹੜੀ 1.5 ਕੁ ਸਾਲ ਦੇ ਆਸੇ-ਪਾਸੇ ਕੱਟੀ ਦੀ ਉਮਰ ਆ ਸਾਰੀ ਹਜੇ ਮਿੱਤਰੋ, ਦੇਖ ਸਕਦੇ ਝੋਲੀ ਝਾਲੀ ਦੀ ਚੰਗੀ ਆ। ਇਹਦਾ 25,000 ਰੁਪਈਆ ਰੇਟ ਆ। ਜੇ ਤੁਸੀਂ ਜੋੜਾ ਹੀ ਲੈਣਾ ਚਾਹੁੰਦੇ ਆ ਤੇ ਜੋੜੇ ਦੀ ਕੀਮਤ ਲੱਖ ਬਣਦੀ ਆ। ਮਾਣ ਤਾਣ ਬਾਈ ਹੁਣੀਆਂ ਦੇ ਵੀ ਜੋੜੇ ਦੇ ਵਿੱਚ ਅਸੀਂ ਖੁੱਲਾ ਕਰ ਦਿਆਂਗੇ। ਇਹ ਦੋ ਜਾਨਵਰ ਆ ਬਾਈ ਹੁਣੀਆਂ ਦੇ ਵਿਕਾਊ ਮਿੱਤਰੋ। ਦੋਵਾਂ ਜਾਨਵਰਾਂ ਦੇ ਬਾਰੇ ਅਗਲੀ ਕਾਰਵਾਈ ਤੁਸੀਂ ਬਾਈ ਦੇ ਨਾਲ ਫੋਨ ਤੇ ਵੀ ਤੈਅ ਕਰ ਲਿਆ ਜੇ। ਮੈਂ ਨੰਬਰ ਤੁਹਾਨੂੰ ਮਾਲਕ ਦਾ ਦੱਸ ਦੇਣਾ ਵੀ ਜਿਹੜੇ ਨੰਬਰ ਤੇ ਤੁਸੀਂ ਬਾਈ ਲਵਪ੍ਰੀਤ ਵੀਰੇ ਨਾਲ ਗੱਲਬਾਤ ਕਰਨੀ ਹੈ, 98770 96198, 98770 96198, 98770 96198 ਬਾਈ ਦਾ ਨੰਬਰ ਆ। ਇਸ ਨੰਬਰ ਤੇ ਤੁਸੀਂ ਕਰ ਲਿਓ ਮਿੱਤਰੋ ਬਾਈ ਨਾਲ ਗੱਲਬਾਤ। ਪਿੰਡ ਆ ਬੁਰਜ ਮਸਤ, ਜ਼ਿਲ੍ਹਾ ਵਾ ਫਰੀਦਕੋਟ। ਜਾਨਵਰ ਵਾ ਪੂਰੇ ਦਿਖਾ ਦਿੱਤੇ ਤੁਹਾਨੂੰ, ਸਾਰੀ ਕਾਰਵਾਈ ਕਰਤੀ ਆ, ਅਗਲੀ ਤੁਸੀਂ ਕਰਨੀ ਆ। ਧੰਨਵਾਦ ਤੁਹਾਡਾ, ਸ਼ੁਕਰੀਆ।